ਭਾਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸਟਾ ਮੈਠੇ ਮੰਜੀ ਤੇ ਉੱਨਾ ਫੜ ਕੇ ਉਹਨੇ ਤੂੰ ਆਵਾ ਮੰਜੀ ਤੂੰ ਥਾਲ ਕੇ ਬਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਸ ਵਾਲੇ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ทรਹੀ ਦਾ ਆ ਜਾਂ ਸ਼ਾਇਦ ਕੁਝ ਜਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਜ਼ਿਕਰ ਕੀਤਾ ਗਿਆ ਇਹ ਤੋਂ ਘਰੋਂ ਲੈ ਗਏ ਚੁੱਕ ਕੇ ਧੋਗੇ ਲੈ ਗਏ ਪਰ ਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੈ ਕੇ ਲੈ ਕੇ ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ ਲੱਗਿਆ ਨੂੰ ਕੋਈ ਪਤਾ ਨਹੀਂ ਉਹਨੇ ਆਪਣਾ ਤੇ ਬੇਟੇ ਨੂੰ ਕਦੋਂ ਪੁਲਿਸ ਤੋਂ ਚੁੱਕੀ ਲੱਗੀ ਗਈ ਠੀਕ ਹੈ ਕਰੋ ਅਸੀਂ ਨਾ ਤੁਹਾਡਾ ਸੁਖਵਿੰਦਰ ਕੋ ਤੇ ਕਦੋਂ ਪੁਲਿਸ ਖੜੀ ਹੋਈ 15 ਤਰੀਕ ਹੀ ਬੰਨ 15 ਤਰੀਕ ਕੀ ਕਹਿੰਦੇ ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸ ਤਰ੍ਹਾਂ ਮਿੱਠੇ ਮੰਜੀ ਤੇ ਉਹਨਾਂ ਫੜ ਕੇ ਉਹਨੂੰ ਤੋਇਆ ਵਾ ਮੰਜੀ ਤੂੰ ਥਾਲ ਕੇ ਬੱਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ ਤੇਰਾ ਵੀ ਕੁੜੀ ਹੱਥ ਹੈਗਾ ਵਾ ਮੇਰੀ ਬੇਟੀ ਇੰਨੇ ਜੋਗੀ ਮੇਰੀ ਬੇਟੀ ਦੇ ਬੱਚੇ ਖਰਾ ਕੇ ਇਸ ਖਰਾਬ ਹੋ ਗਏ ਆ ਮੇਰੀ ਗੇਟੀ ਭਰਾ ਦੇ ਗਾਮ ਦੇ ਨਾਲ ਉੱਥੇ ਤਣ ਡੇਗੀ ਉੱਥੇ ਮੈਂ ਉੱਪਰ ਡਿਗੀ ਉਹਦੇ ਉਹਨਾਂ ਸਾਡੇ ਕੋ ਥੂਕੇ ਲੈ ਗਏ ਆ ਆਣ ਗਵਾਣ ਸਾਡਾ ਆਇਆ ਵਾ ਤੇਰੇ ਉਹਨਾਂ ਦੇ ਪੀਤੇ ਤਰਲੇ ਪਾਏ ਆ ਚਾਚੇ ਤਾਏ ਦੇ ਵਿਚਾਰੇ ਆਪਣੇ ਕੰਮੀ ਧੰਮੀ ਹੀ ਹੋਰ ਵੀ ਚਾਚੇ ਤਾਏ ਸਾਡੇ ਆਏ ਆ ਉਹਨਾਂ ਨੇ ਕਿਹਾ ਉਹਨਾਂ ਕੇ ਇਸੇ ਤੇ ਨਹੀਂ ਮੰਨੀ ਉਹਨਾਂ ਸ਼ੀਸ਼ੇ ਚ ਬੰਦ ਕਰਕੇ ਉਹਨੂੰ ਗੱਡੀ ਚ ਲੈ ਗਏ ਅੱਗੇ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ ਕੀ ਕੀਤਾ ਜਿੱਦਾਂ ਕਰੀ ਤੁਸੀਂ ਜਸੂਸੀ ਕਰਦਾ ਰਹੋ ਹਾਂਜੀ ਕਹਿੰਦੇ ਜਿਸ ਪੁਲਿਸ ਦੀ ਜਸੂਸੀ ਕਰਦਾ ਰਹੇ ਨਹੀਂ ਬਾਜੀ ਸਾਨੂੰ ਇਹ ਨਹੀਂ ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤਾਂ ਨਹੀਂ ਕੀਤਾ ਸਾਡੇ ਕੋਲ ਲੱਗੇ ਰਹਿੰਦਾ ਰਿਹਾ ਵਾ ਇਹ ਕੰਮ ਨਹੀਂ ਕਦੀ ਕੀਤਾ ਹਾਂਜੀ ਕੀ ਕਹਿਣਾ ਚਾਹੋਗੇ ਕਿ ਕੀ ਹੋਣਾ ਚਾਹੀਦਾ ਪਾਜੀ ਇਹਦਾ ਸਾਨੂੰ ਸਾਬ ਚਾਹੀਦਾ ਵਾ ਹਾਂ ਇਹ ਸਾਨੂੰ ਚਾਹੀਦੀ ਇਹਦੀ ਸਿਚਾਈ ਪੂਰੀ ਤੁਹਾਡੇ ਬੱਚੇ ਨਾਲ ਸਿਚਾਈ ਹੋਏ ਵੀ ਆਹੀਂ ਬੜੇ ਔਖੇ ਆ ਪਾਜੀ ਬੱਚੇ ਹੱਥੋਂ ਅਸੀਂ ਜੰਮਿਆਂ ਪਾਲੇ ਪਾਜੀ ਇਹਦੇ ਵਾਸਤੇ ਥੋੜਾ ਕੀ ਗੱਲਬਾਤ ਕਰੋ ਸੁਖਬਰੀਦ ਸਾਹ ਪਾਜੀ ਕੀ ਨਾਮ ਜੀ ਸੁਖਬਰੀਦ ਤੁਹਾਡਾ ਕੀ ਨਾਮ ਗਰਮਜੀਤ ਸਿੰਘ ਕੀ ਗੱਲਬਾਤ ਹੋਈ ਗੱਲਬਾਤ ਕੁਛ ਨਹੀਂ ਜੀ ਸਾਨੂੰ ਇਹ ਤੁਹਾਨੂੰ ਕੋ ਪਤਾ ਨਹੀਂ ਮੈਂ ਤਾਂ ਲੱਕਰ ਦਾ ਪੁਆਰ ਕਰਦੇ ਆ ਸਾਨੂੰ ਕੋਈ ਇਸ ਬਾਰੇ ਕੋ ਨੌਜ ਨਹੀਂ ਜੀ ਕਦੋਂ ਬਿੜੇ ਕੋ ਕਰੇ ਕਰੋ ਇਹ ਕਿ ਉਹਨਾਂ ਲੋਕਾਂ ਨੇ 15 ਨੂੰ ਇੱਥੇ ਖੜਾ ਜੇ ਕੀ ਕਿਤੇ ਦੋ ਇਥੋਂ ਘਰੋਂ ਲੈ ਕੇ ਚੋਕੇ ਧੋ ਕੇ ਲੈ ਕੇ ਪਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੈ ਕੇ ਲੈ ਕੇ ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਕੇ ਕਿੱਥੇ ਨਹੀਂ ਲੱਗਿਆ ਉਹਨੂੰ ਕੋਈ ਪਤਾ ਨਹੀਂ ਉਹਦੇ ਬਾਰੇ ਕਿੰਨੇ ਵਜੇ ਘਰ ਨੂੰ ਆਇਸ ਘਰ ਆਏ ਘਰ ਕੋਈ ਛੇਰਮ ਨਹੀਂ ਦੇ ਛੇ ਕੋਈ ਦਾ ਟੈਮ ਇੱਕ ਲੋਕ ਜਿਹੜੀ ਕਹਿੰਦੇ ਸੁਸਤੀ ਕਰਦਾ ਰਿਹਾ ਫੋਟੋ ਆ ਮਾਚਲ ਤੱਕ ਬਾਰਡਰ ਦੀਆਂ ਜਾਂ ਉਹ ਫੋਟੋਆਂ ਕੁਝ ਕਿੱਝ ਆਏ ਨਹੀਂ ਇਹ ਕੁਝ ਇਹੋ ਜੀ ਕੋਈ ਗੱਲਾਂ ਤੁਹਾਨੂੰ ਕੋਈ ਪਤਾ ਨਹੀਂ ਗਿਆ ਸੀ ਕੋਈ ਹਿਮਾਚਲ ਕੋਈ ਪਤਾ ਨਹੀਂ ਗਿਆ ਜੀ ਕਿਤੇ ਆਪਣੇ ਕੋਲ ਨਾਲ ਸਭ ਕੁਝ ਪਾਇਆ ਆਪਣੇ ਕੋਲ ਜੋ ਕੀਤਾ ਨਾਲ ਆਪਣੇ ਕੋਲ ਕੀਤਾ ਸਾਨੂੰ ਕੋਈ ਪਤਾ ਨਹੀਂ ਇਸ ਵਾਰ ਉਹ ਲੱਕੜ ਦਾ ਵਾਰ ਕਹਿੰਦੇ ਲੱਕੜ ਨਾਲ ਮਰੇ ਜਾਂਦੇ ਰਿਆ ਹਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਿਆ ਇੱਥੇ ਵੀ ਜਾਂਦੇ ਨੇ ਪਿੰਡੂ ਨਾਲ ਦਿਹਾੜੀ ਜਾਂਦੇ ਰੇ ਬੰਦਿਆਂ ਨਾਲ ਸਾਨੂੰ ਇਹ ਨਹੀਂ ਪਤਾ ਵੀ ਕੀ ਪਾੜਿਆ ਕੀ ਨਹੀਂ ਕੀਤਾ ਨਾਲ ਕੀ ਨਹੀਂ ਕੀਤਾ ਮੈਂ ਜੀ ਮੇਰਾ ਨਾਮ ਪਰਮਜੀਤ ਸਿੰਘ ਪਿੰਡ ਮਰਾਦੀ ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ ਇਹ ਜਿਹੜੇ ਆਰੋਪ ਨੇ तकरीबन ਮੈਂ ਤੇ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਬ੍ਰੀਤ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਸ ਵੱਲ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ทรਹੀ ਦਾ ਆ ਜਾਂ ਸ਼ਾਇਦ ਕੁਝ ਜਾਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਬੱਚੇ ਤੇ ਇੰਨਾ ਕੁਝ ਪਾਇਆ ਗਿਆ ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਾਸੂਸੀ ਉਹਨੇ ਕੀਤੀ ਹੈ ਕਿੱਥੇ ਕੀਤੀ ਹੈ ਕਿਹੜੇ ਬਾਰਡਰ ਦੀ ਕੀਤੀ ਹੈ ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਹੈ ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਹੈ ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ ਬਿਲਕੁਲ ਨਹੀਂ ਜਾਣਦਾ ਕਿੰਨੀ ਪੜ੍ਹਾਈ ਕੀਤੀ ਬੱਚੇ ਨੇ ਪਲੱਸ 2 ਹੈ ਜੀ ਹਾਂਜੀ ਪਲੱਸ 2 ਪਾਸ ਹਾਂ ਕੰਮ ਕਰਦਾ ਸੀ ਬਿਲਕੁਲ ਜੀ ਕੰਮ ਕਰਦਾ ਆਪਣੇ ਪਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ ਦੋਨੋਂ ਭਰਾ ਨੇ ਲੱਕੜ ਦੇ ਨਾਲ ਆਪਣੀ ਉਹ ਲੇਵਰ ਦੇ ਨਾਲ ਜਾਂਦੇ ਆ ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਵਿਹਾਰਾ ਚਲਾ ਰਹੇ ਨੇ ਆਮ ਪਰਿਵਾਰ ਆਮ ਪਰਿਵਾਰ ਔਰ ਪਹਿਲੀ ਬੰਨਾ ਵੀ ਮੇਰਾ ਖਿਆਲ ਨਾਲ ਉਹਨਾਂ ਦਾ ਸ਼ਾਇਦ ਕਿਲਾ ਇੱਕ ਕਿਲਾ ਹੀ ਹੈ ਇੱਕ ਕਿਲਾ ਦੋ ਕਨ ਵਾਲਾ ਹੋਏਗੀ ਜਾਂ ਇੱਕ ਕਿਲਾ ਇੰਨੀ ਕੀ ਨੂੰ ਫੜਿਆ ਗਿਆ ਘਰੋਂ ਗ੍ਰਿਫਤਾਰ ਕੀਤਾ ਗਿਆ ਤੇ ਕੋਈ ਕਾਰਵਾਈ ਕੀਤੀ ਪਰਿਵਾਰ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਕੀ ਸ਼ੁਰੂ ਬਿਲਕੁਲ ਜੀ ਪਰਿਵਾਰ ਜਾਂਦਾ ਰਿਹਾ ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਹੈ ਮੈਨ ਨਹੀਂ ਦਿੱਤਾ ਗਿਆ ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਸੂਸੀ ਦਾ ਕੇਸ ਬਾਰੇ ਸਾਨੂੰ ਸ਼ਾਇਦ ਅੱਜ ਤੁਹਾਡੀ ਹੁਣੇ ਪਤਾ ਲੱਗਾ ਵੀ ਜਸੂਸੀ ਦਾ ਪਾਇਆ ਗਿਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਕਿ ਮੰਗ ਕਰ ਅਸੀਂ ਇੱਕੋ ਜੀ ਇੱਕ ਗੱਲ ਮੰਗ ਕਰਦੇ ਹਾਂ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ ਜੇ ਬੱਚਾ ਗਲਤ ਤੇ ਗਲਤ ਪਾਇਆ ਜਾਵੇ ਅਗਰ ਬੱਚਾ ਗਲਤ ਨਹੀਂ ਤੇ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਹਨ ਉਹ ਬਿਲਕੁਲ ਪਰਿਵਾਰ ਦੀ ਇਹ ਪਰਿਵਾਰ ਤੇ ਬੜਾ ਤਕਾ ਆ ਬਹੁਤ ਵੱਡਾ ਤਕਾ ਪਰਿਵਾਰ ਤੇ ਕਿਉਂਕਿ ਆਮ ਪਰਿਵਾਰ ਹੈ ਗਰੀਬ ਪਰਿਵਾਰ ਹੈ ਤੇ ਜਿੱਦਾਂ ਕਹਲੋ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਔਰ ਇੰਨਾ ਵੱਡਾ ਜਿਹੜਾ ਕੇਸ ਹੋਣਾ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ ਉਹਦੇ ਮਦਰ ਸਾਹਿਬ ਉਹਨਾਂ ਦੇ ਸਿਸਟਰਸ ਆ